ਪ੍ਰੀਤ ਪੈਦਾ ਹੋਈ ਮੇਰੀ ਧੀ ਮੇਰਾ ਪੁੱਤ ਪ੍ਰੇਮ ਪ੍ਰੀਤ ਤੇ ਪ੍ਰੇਮ ਕਾਦੇ ਨਾਲ ਹੈ ਬੱਚੇ ਨਾਲ ਘਰ ਵਾਲੀ ਨਾਲ ਮਾਂ ਪਿਓ ਨਾਲ ਰਸ ਆਉਂਦਾ ਉਹਨਾਂ ਨੂੰ ਮਿਲ ਕੇ ਜਿਹਦੇ ਨਾਲ ਪ੍ਰੀਤ ਪ੍ਰੇਮ ਪ੍ਰੀਤ ਹੋਵੇ ਉਹਦੇ ਨੂੰ ਉਹਨੂੰ ਮਿਲ ਕੇ ਰਸ ਆਉਂਦਾ ਜਿਸ ਨੂੰ ਵੀ ਤੁਹਾਡਾ ਤੁਹਾਡਾ ਪਿਆਰ ਹੈ ਉਹਨੂੰ ਮਿਲ ਕੇ ਰਸ ਆਉਂਦਾ ਪਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਸ਼ੁਕਰ ਹੈ ਪ੍ਰਮਾਤਮਾ ਤੇਰਾ ਮੈਂ ਤੈਨੂੰ ਜਰਰੇ ਜਰਰੇ ਵਿੱਚ ਵੇਖਦਾ ਹਰ ਚੀਜ਼ ਵਿੱਚ ਵਸਿਆ ਵੇਖਦਾ ਹੁਣ ਮੈਨੂੰ ਹਰ ਥਾਂ ਤੇ ਰਸ ਆਉਂਦਾ ਹੈ ਤੁਸੀਂ ਰਸ ਲੈਣ ਵਾਲੀ ਕਿੰਨੀ ਛੋਟੀ ਜੀ ਚੀਜ਼ ਬਣਾਈ ਹੋਈ ਹੈ ਇੱਧਰ ਸੁਣਿਓ ਧਿਆਨ ਨਾਲ ਪਕੜਿਓ ਗੱਲ ਰਸ ਲੈਣ ਵਾਲੀ ਕਿੰਨੀ ਛੋਟੀ ਜੀ ਚੀਜ਼ ਬਣਾਈ ਹੈ ਵੇਖੋ ਮੈਂ ਪੁੱਤ ਨੂੰ ਮਿਲਦਾ ਮੈਨੂੰ ਰਸ ਆਉਂਦਾ ਹੈ ਕਿੱਡੀ ਲਿਮਟ ਕਰ ਲਈ ਆਪਣੇ ਰਸ ਦੀ ਵੀ ਇੱਥੋਂ ਹੀ ਰਸ ਆਉਂਦਾ ਹੈ ਤੀ ਨੂੰ ਵੇਖਦਾ ਮੈਨੂੰ ਰਸ ਆਉਂਦਾ ਪੋਤੇ ਨੂੰ ਵੇਖਦਾ ਮੈਨੂੰ ਰਸ ਆਉਂਦਾ ਪੋਤਾ ਹੋ ਜੇ ਮੈਨੂੰ ਰਸ ਆਵੇ ਮੈਨੂੰ ਧੀ ਪੋਤੀ ਮਿਲ ਜੇ ਮੈਨੂੰ ਰਸ ਆਵੇ ਲੈ ਐਨੀ ਕੀ ਚੀਜ਼ ਨੂੰ ਰਸ ਬਣਾ ਲਿਆ ਕਦੇ ਤੁਰ ਗਿਆ ਰਸ ਤੁਰ ਗਿਆ ਕਦੇ ਆ ਗਿਆ ਰਸ ਆ ਗਿਆ ਤੈਨੂੰ ਬੁਲਾ ਲਿਆ ਰਸ ਆ ਗਿਆ ਤੈਨੂੰ ਬੁਲਾਇਆ ਨਹੀਂ ਰਸ ਚਲਿਆ ਗਿਆ ਹੁਣ ਤੇਰਾ ਰਸ ਕੈਨੇਡਾ ਚਲਿਆ ਗਿਆ ਪੋਤਾ ਕੈਨੇਡਾ ਤੁਰ ਗਿਆ ਹੁਣ ਤੇਰਾ ਰਸ ਵੀ ਕੈਨੇਡਾ ਤੁਰ ਗਿਆ ਹੁਣ ਫੋਨ ਦੀ ਵੇਟ ਕਰੀ ਜਾ ਪੋਤੇ ਆ ਫੋਨ ਕਰ ਓਏ ਫੋਨ ਆ ਗਿਆ ਰਸ ਆ ਗਿਆ ਫੋਨ ਫੇਰ ਨਹੀਂ ਆਇਆ ਰਸ ਫੇਰ ਨਹੀਂ ਆਇਆ ਕਿ ਹੋ ਜਾ ਰਾਸ ਹੈ ਤੇ ਅੱਛਾ ਐ ਬਣਾਓ ਦਰਖਤ ਨੂੰ ਵੇਖਦਾ ਰਸ ਆਉਂਦਾ ਪੱਤਿਆਂ ਨੂੰ ਵੇਖਦਾ ਰਸ ਆਉਂਦਾ ਪਸ਼ੂਆਂ ਨੂੰ ਵੇਖਦਾ ਰਸ ਆਉਂਦਾ ਪੰਛੀਆਂ ਨੂੰ ਵੇਖਦਾ ਰਸ ਆਉਂਦਾ ਅਸਮਾਨ ਨੂੰ ਵੇਖਦਾ ਰਸ ਆਉਂਦਾ ਕੁਦਰਤ ਦੇ ਹਰ ਰੰਗ ਨੂੰ ਵੇਖ ਕੇ ਮੈਨੂੰ ਰਸ ਆਉਂਦਾ ਹਰ ਰੰਗ ਤੇਰੇ ਮਾਈਂਡ ਨੇ ਹੀ ਬਣਾਇਆ ਐ ਵੀ ਮੇਰੇ ਪੁੱਤ ਚੋਰਾ ਸੌਂਦਾ ਏ ਇਦਾਂ ਹੀ ਹੁਣ ਹਰ ਚੀਜ਼ 'ਚੋਂ ਬਣਾ ਵੀ ਮੈਨੂੰ ਹਰ ਚੀਜ਼ 'ਚੋਂ ਰਸ ਆਉਂਦਾ ਬਾ ਜਿੱਦਣ ਤੈਨੂੰ ਹਰ ਚੀਜ਼ 'ਚੋਂ ਰਸ ਆਉਣ ਲੱਗ ਗਿਆ ਉਹ ਦਿਨ ਸਮਝ ਲੈ ਤੂੰ ਬ੍ਰਹਮ ਗਿਆਨੀ ਹੋ ਗਿਆ ਸਭ ਨਾਨਕ ਬ੍ਰਹਮ ਪਸਾਰੋ ਕਾਦਾ ਪਸਾਰਾ ਹੈ ਬ੍ਰਹਮ ਦਾ ਤੇ ਤੈਨੂੰ ਹਰ ਚੀਜ਼ 'ਚ ਵੇਖ ਕੇ ਸਵਾਦ ਆਉਣ ਲੱਗ ਜੇ ਪਾਣੀ ਨੂੰ ਚੱਲਦਾ ਵੇਖੇ ਆਨੰਦ ਆ ਰਿਹਾ ਪੋਤੇ ਨੂੰ ਵੇਖੇ ਆਨੰਦ ਆਰਿਆ ਕਿਸੇ ਦਾ ਪੋਤਾ ਵੇਖੇ ਉਦੋਂ ਵੀ ਆਨੰਦ ਆਰਿਆ ਜੇ ਤੈਨੂੰ ਪੋਤੇ ਨੂੰ ਵੇਖ ਕੇ ਆਨੰਦ ਆਉਂਦਾ ਫਿਰ ਤੇ ਮੋਹ ਹੈ ਤੇ ਜੇ ਸਭ ਨੂੰ ਵੇਖ ਕੇ ਆਨੰਦ ਆਉਂਦਾ ਫਿਰ ਪ੍ਰੇਮ ਹੈ ਪ੍ਰੇਮ ਤੇ ਮੋਹ ਦਾ ਆਹੀ ਫਰਕ ਹੈ ਮੋਹ ਲਿਮਟ ਹੁੰਦੀ ਹੈ ਪ੍ਰੇਮ ਲਿਮਟਲੈਸ ਹੁੰਦਾ ਹੈ ਲਿਮਟਲੈਸ ਪ੍ਰੇਮ ਹੈ ਨੂੰ ਆ ਬੰਦਾ ਪ੍ਰੇਮ ਦਾ ਭਰਿਆ ਹੋਇਆ ਦੇਖੋ ਮਨ ਪ੍ਰੇਮ ਦਾ ਭਰਿਆ ਹੋਇਆ ਅੱਖਾਂ ਪ੍ਰੇਮ ਦੀਆਂ ਭਰੀਆਂ ਹੋਈਆਂ ਪੋਤੇ ਨੂੰ ਵੇਖਦਾ ਤਾਂ ਵੀ ਰਸ ਆਉਂਦਾ ਪਿਆਰ ਆਉਂਦਾ ਪੋਤੇ ਦਾ ਕਿਸੇ ਦਾ ਪੋਤਾ ਵੇਖਦਾ ਤਾਂ ਵੀ ਪਿਆਰ ਆਉਂਦਾ ਦਰਖਤ ਨੂੰ ਵੇਖਦਾ ਤਾਂ ਵੀ ਪ੍ਰੇਮ ਆਉਂਦਾ ਪਸ਼ੂ ਨੂੰ ਵੇਖਦਾ ਪੰਛੀ ਨੂੰ ਵੇਖਦਾ ਨੂੰ ਸਾਰਿਆਂ ਦਾ ਪਿਆਰ ਆਉਂਦਾ ਇਹਨੂੰ ਪ੍ਰੇਮ ਕਹਿੰਦੇ ਨੇ ਆਪਣੇ ਮੋਹ ਨੂੰ ਪ੍ਰੇਮ ਬਣਾਓ ਛੋਟਾ ਜਿਹਾ ਰੱਖੋ ਕਹਿੰਦਾ ਜੇ ਬਹੁਤ ਛੋਟਾ ਜਿਹਾ ਇਹ ਤੇ ਤੁਹਾਨੂੰ ਦੁੱਖ ਦੇਣਗੇ ਛੱਡ ਜਾਣਗੇ ਨਾਰਾਜ਼ ਕਰਨਗੇ ਉਹਨੂੰ ਪਤਾ ਲੱਗ ਜਾਂਦਾ ਤੂੰ ਮੇਰੇ ਤੇ ਡਿਪੈਂਡ ਐ ਤੈਨੂੰ ਦੁੱਖ ਨਹੀਂ ਦਊ ਫਿਰ ਤੰਗ ਕਰੂ ਫਿਰ ਤੈਨੂੰ ਉਹਨੂੰ ਪਤਾ ਮੇਰੇ ਤੇ ਡਿਪੈਂਡ ਐ ਤੂੰ ਪਰ ਜੇ ਤੇਰਾ ਪਿਆਰ ਵਿਸ਼ਾਲ ਹੋਵੇ ਸਰਬੱਤ ਨਾਲ ਪਿਆ ਸਰਬੱਤਰ ਨਾਲ ਪਿਆ ਸਾਰਿਆਂ ਨਾਲ ਉਹਨੂੰ ਪਿਆਰ ਕਹਿੰਦੇ ਨੇ ਰਸ ਲੈਣ ਵਾਲੀ ਨਿੱਕੀ ਜੀ ਚੀਜ਼ ਨਾ ਬਣਾਓ ਹਰ ਚੀਜ਼ 'ਚੋਂ ਹੀ ਰਸ ਆਉਂਦਾ ਤੀਜ 'ਚੋਂ ਪੁੱਤ ਚ ਆਉਣਾ ਚਾਹੀਦਾ ਪਰ ਕਿਸੇ ਦੇ ਪੁੱਤ ਚ ਵੀ ਆ ਜਾਂਦਾ ਪਾਪਾ ਦਾ ਯਾਰ ਸੇਵਾ ਹੀ ਕਰਨੀ ਆ ਆਪਣੇ ਦੀ ਨਹੀਂ ਕਰਾਂਗੇ ਬਗਾਨੇ ਦੀ ਕਰ ਲਾਂਗੇ ਆਪਣੇ ਵਾਲੇ ਦੀ ਫੀਸ ਨਹੀਂ ਭਰਦੇ ਦੂਜੇ ਦੀ ਭਰ ਦਿੰਦੇ ਆ ਮੈਨੂੰ ਖੁਸ਼ੀ ਹੁੰਦੀ ਹੈ ਪੋਤੇ ਦੀ ਸੇਵਾ ਕਰਕੇ ਕਿਸੇ ਹੋਰ ਦੇ ਪੋਤੇ ਦੀ ਕਰਕੇ ਵੀ ਹੋ ਜਾਂਦੀ ਹੈ ਚੰਗਾ ਲੱਗਦਾ ਬਸ ਇਹ ਰਸ ਲੈਣਾ ਸਿੱਖ ਲੋ ਤੂੰ ਇੱਕ ਥਾਂ ਤੇ ਖੜ ਗਿਆ ਬਸ ਵੀ ਮੈਂ ਆਹੀ ਆ ਆ ਮੈਨੂੰ ਰਸ ਦੇ ਸਕਦਾ ਨਹੀਂ ਤੈਨੂੰ ਹਰ ਚੀਜ਼ ਹੀ ਉਹਨਾਂ ਰਸ ਦੇਗੀ ਪੋਤੇ ਚੋਂ ਜੋ ਤੈਨੂੰ ਰਿਫਲੈਕਸ਼ਨ ਹੁੰਦੀ ਹੈ ਨਾ ਪਿਆਰ ਦੀ ਵੀ ਮੇਰਾ ਪੋਤਾ ਮੈਨੂੰ ਪਿਆਰ ਕਰਦਾ ਹੈ ਇਹ ਰਿਫਲੈਕਸ਼ਨ ਤੈਨੂੰ ਸਾਰਿਆਂ ਚੋਂ ਹੋ ਸਕਦੀ ਹੈ ਤੈਨੂੰ ਪਿਆਰ ਕਰਨਾ ਪੈਣਾ ਤੈਨੂੰ ਹੋਰਾਂ ਚੋਂ ਵੀ ਰਿਫਲੈਕਸ਼ਨ ਮਿਲੇਗੀ ਆਪਣੀ ਰਿਫਲੈਕਟ ਕਰਦਾ ਹੈ ਨਾ ਪਿਆਰ ਹੁਣ ਪੋਤਾ ਪੋਤੇ ਚੋਂ ਤੈਨੂੰ ਬਹੁਤ ਨਜ਼ਾਰਾ ਆਉਂਦਾ ਵੇਖ ਕੇ ਅਸਲ 'ਚ ਪੋਤਾ ਤੈਨੂੰ ਪਿਆਰ ਕਰਦਾ ਜਾਂ ਨਹੀਂ ਕਰਦਾ ਤੈਨੂੰ ਆਪ ਨੂੰ ਹੀ ਤੇਰੇ ਪਿਆਰ ਦੀ ਰਿਫਲੈਕਸ਼ਨ ਮਿਲ ਰਹੀ ਹੈ ਤੈਨੂੰ ਚੰਗਾ ਜਾਂ ਲੱਗ ਜਾਂਦਾ ਨਜ਼ਾਰਾ ਜਾਈ ਜਾਂਦਾ ਮੇਰਾ ਪੋਤਾ ਮੇਰੇ ਬਿਨਾ ਬਚਦਾ ਨਹੀਂ ਮੇਰਾ ਪੋਤਾ ਤਾਂ ਮੇਰੀ ਜਾਨ ਹੈ ਉਹ ਪੋਤਾ 20 ਸਾਲ ਦਾ ਹੋ ਗਿਆ ਉਹਦੀ ਜਾਨ ਹੁਣ ਕੋਈ ਹੋਰ ਹੈ ਉਹ ਹੋਰ ਨੂੰ ਜਾਨੂ ਜਾਨੂ ਕਰਦਾ ਰਹਿੰਦਾ ਹੁਣ ਦਾਦਾ ਜਾਨੂ ਨਹੀਂ ਹੈ ਇੱਥੇ ਹੁਣ ਹੋਰ ਹੈ ਕੋਈ ਮੇਰੀ ਜਾਨ ਤੂੰ ਸੋਚੀਂ ਜੇ ਸੋਚਣ ਲੱਗਿਆਂ ਧਿਆਨ ਨਾਲ ਸੋਚੋ ਤੇਰਾ ਪਿਆਰ ਤੇ ਲਿਮਟਲੈਸ ਹੋਵੇ ਇਹਦੇ ਤੇ ਲਿਮਟ ਨਾ ਲਾਓ ਇਹਨੂੰ ਛੋਟਾ ਨਾ ਕਰੋ ਬਹੁਤ ਵੱਡਾ ਕਰੋ ਵੱਡਾ ਦਿਲ ਹੋਵੇ ਵੱਡਾ ਪਿਆਰ ਹੋਵੇ ਤੇਰੇ ਅੰਦਰ ਜਿੰਨੂੰ ਵੇਖੇ ਜਿੱਥੇ ਵੇਖੇ ਨਜ਼ਾਰਾ ਆਵੇ ਮੈਂ ਪਿਆਰ ਕਰਦਾ ਅੱਗੇ ਨਾ ਖਲਾਰ ਕੋਈ ਸਭ ਨੂੰ ਇੱਕ ਨੂੰ ਨਹੀਂ ਜਦੋਂ ਤੂੰ ਕਹਿੰਦਾ ਮੈਂ ਇੱਕ ਨੂੰ ਕਰਦਾ ਤਾਂ ਮਤਲਬ ਕਲੀਅਰ ਇਹ ਕਹਿ ਰਿਹਾ ਵਾਕੀਆਂ ਨੂੰ ਨਹੀਂ ਕਰਦਾ ਕਹਿਣ ਦਾ ਮਤਲਬ ਇਹੀ ਹੈ ਮੈਂ ਉਹਨੂੰ ਪਿਆਰ ਕਰਦਾ ਹੁਣ ਮੰਨ ਲਓ ਇੱਥੇ ਸਾਰਾ ਜਥਾ ਬੈਠਾ ਮੈਂ ਕਹਦਾ ਵੀ ਆ ਗੁਰਪ੍ਰੀਤ ਸਿੰਘ ਹੈ ਇਹਨੂੰ ਮੈਂ ਬਹੁਤ ਜ਼ਿਆਦਾ ਹੀ ਪਿਆਰ ਕਰਦਾ ਤੇ ਇਹਦਾ ਮਤਲਬ ਫਿਰ ਬਾਕੀਆਂ ਨੂੰ ਮੈਂ ਨਹੀਂ ਕਰਦਾ ਅਰਥ ਇਹੀ ਹੈ ਨਾ ਇਹਦਾ ਬੋਲਣ ਦੀ ਲੋੜ ਨਹੀਂ ਮਤਲਬ ਤੇ ਇਹਦਾ ਇਹੋ ਹੀ ਹੈ ਇਸੇ ਤਰ੍ਹਾਂ ਤੁਹਾਨੂੰ ਇਹ ਕਹਿਣਾ ਪੈਣਾ ਵੀ ਮੈਂ ਪਿਆਰ ਕਰਦਾ ਬਸ ਅੱਗੇ ਕੁਝ ਨਾ ਲਿਆਇਓ ਜੋ ਮੇਰੇ ਸਾਹਮਣੇ ਆਉਂਦਾ ਮੈਂ ਉਹ ਪਿਆਰ ਕਰਦਾ ਮੇਰੀ ਅੱਖ ਵਿੱਚ ਮੇਰੇ ਪੋਤੇ ਲਈ ਪੁੱਤ ਲਈ ਪਿਆਰ ਨਹੀਂ ਹਰੇਕ ਲਈ ਪਿਆਰ ਹੈ ਤੋ ਕਮਾਲ ਦੀ ਗੱਲ ਹੈ ਰਿਫਲੈਕਟ ਵੇਖਿਓ ਹੁੰਦਾ ਕਿਸੇ ਦਿਨ ਤਜਰਬਾ ਕਰਿਓ ਹਰੇਕ ਦਰਖਤ ਨੂੰ ਹਰੇਕ ਦਰਖਤ ਨੂੰ ਕਹੋ ਮੈਂ ਇਹਨੂੰ ਵੀ ਪਿਆਰ ਕਰਦਾ ਮੈਂ ਦਰਖਤ ਨੂੰ ਵੀ ਪਿਆਰ ਕਰਦਾ ਮੈਂ ਇਹਨੂੰ ਵੀ ਪਿਆਰ ਕਰਦਾ ਮੈਂ ਚੰਦਰਮਾ ਨੂੰ ਵੀ ਬਹੁਤ ਪਿਆਰ ਕਰਦਾ ਬੋਲੀ ਜਾਓ ਸੂਰਜ ਨੂੰ ਵੀ ਕਰਦਾ ਅੰਦਰ ਹੀ ਬੋਲੀ ਜਾ ਘਰੇ ਘਰੇ ਪਹੁੰਚਦਿਆਂ ਤੱਕ ਤੈਨੂੰ ਪਤਾ ਕੀ ਲੱਗੂ ਜਿੰਨੇ ਰਾਹ ਦੇ ਦਰਖਤ ਸੀ ਸਾਰੇ ਹੀ ਮੈਨੂੰ ਪਿਆਰ ਕਰਦੇ ਸੀ ਸੂਰਜ ਵੀ ਮੈਨੂੰ ਪਿਆ ਕਿਉਂਕਿ ਅਸਲ 'ਚ ਤੂੰ ਕਰ ਰਿਹਾ ਸੀ ਤੈਨੂੰ ਲੱਗਦਾ ਸੀ ਕਿ ਉਹ ਵੀ ਮੈਨੂੰ ਕਰਦੇ ਕਈ ਵਾਰੀ ਨਾ ਤੁਹਾਨੂੰ ਹੀ ਲੱਗਦਾ ਹੁੰਦਾ ਮੈਨੂੰ ਪਿਆਰ ਕਰਦਾ ਅਗਲਾ ਨਹੀਂ ਕਰਦਾ ਤੁਹਾਨੂੰ ਲੱਗੀ ਜਾਂਦਾ ਹੁੰਦਾ ਮੈਨੂੰ ਬਹੁਤ ਪਿਆਰ ਕਰਦਾ ਮੈਨੂੰ ਬਹੁਤ ਪਿਆਰ ਕਰਦਾ ਪਰ ਕਰਦਾ ਨਹੀਂ ਹੁੰਦਾ ਉਹ ਤੁਹਾਨੂੰ ਹੀ ਹੌਸਲਾ ਜਿਆ ਮਿਲਿਆ ਹੁੰਦਾ ਆਪਣੇ ਅੰਦਰ ਹੀ ਤੁਸੀਂ ਅੰਦਰ ਇੱਕ ਸੰਸਾਰ ਬਣਾ ਕੇ ਬੈਠੇ ਹੋ ਨੇ ਪਰ ਜੇ ਬਣਾਉਣਾ ਹੀ ਐ ਜੇ ਤੂੰ ਸੰਸਾਰ ਹੀ ਬਣਾ ਕੇ ਬੈਠਾ ਐ ਵੀ ਮੈਨੂੰ ਮੇਰਾ ਪੋਤਾ ਬਹੁਤ ਪਿਆਰ ਕਰਦਾ ਕਰਦਾ ਹੈ ਨਹੀਂ ਸੀ ਤੂੰ ਆਪ ਹੀ ਬਣਾ ਕੇ ਬੈਠਾ ਸੀ ਫਿਰ ਤੂੰ ਵੱਡਾ ਸਾਰਾ ਬਣਾ ਲੈਖਾ ਛੋਟਾ ਜਿਹਾ ਬਣਾ ਕੇ ਬੈਠਾ ਪੋਤਾ ਹੀ ਕਰਦਾ ਪੋਤੀ ਕਰਦੀ ਐ ਤੂੰ ਕਹ ਹਰੇਕ ਦਰਖਤ ਕਰਦਾ ਨਾਲੇ ਸੱਚੀ ਦੱਸਾਂ ਪੋਤਾ ਕੁਝ ਦੇਵੇ ਨਾ ਦੇਵੇ ਵੇੜੇ 'ਚ ਲੱਗਿਆ ਦਰਖਤ ਤੇ ਆਕਸੀਜਨ ਤੈਨੂੰ ਦੇ ਰਿਹਾ ਜਾਨ ਐ ਤੇਰੀ ਆਕਸੀਜਨ ਦੱਸੋ ਸਾਰੇ ਦਰਖਤ ਆਕਸੀਜਨ ਦੇਣੋਂ ਹਟ ਜਾਣ ਬਚ ਜਾਗੇ ਆਪਾਂ ਬੋਲੋ ਜੀ ਤੇ ਪੋਤਾ ਪਿਆਰ ਕਰਨੋਂ ਹਟ ਜੇ ਫਿਰ ਜਿਉਂਦੇ ਰਹਿਾਂਗੇ ਕਿ ਬਚ ਜਾਗੇ ਬਚ ਜਾਗੇ ਚਲੋ ਛੱਡੋ ਸੂਰਜ ਰੌਸ਼ਨੀ ਦੇਣੋਂ ਹਟ ਜੇ ਕੱਲ ਚੜ੍ਹੇ ਨਾ ਬੱਜ ਜਾਗੇ ਫੇਰ ਉਹ ਤਾਂ ਪਿਆਰ ਕਰਦਾ ਏ ਤੈਨੂੰ ਭੁਲੇਖਾ ਕਿਵੇਂ ਪੈ ਗਿਆ ਤੂੰ ਮੋਚ ਫਸ ਗਿਆ ਤੂੰ ਪਿਆਰ 'ਚ ਫਸ ਤੂੰ ਪ੍ਰੇਮ ਕਰਨਾ ਸਿੱਖ ਦੱਬੀਂ 'ਚ ਕਿਉਂ ਬੰਦ ਹੋ ਚੱਲੇ ਆ ਯਾਰ ਵੱਡਾ ਬਣਾਏ ਖੋਲ ਛੋਟੇ ਲੋਕਾਂ ਦੀਆਂ ਛੋਟੀਆਂ ਗੱਲਾਂ ਛੋਟੇ ਲੋਕਾਂ ਦੀਆਂ ਛੋਟੀਆਂ ਗੱਲਾਂ ਛੋਟੇ ਲੋਕਾਂ ਦੇ ਛੋਟੇ ਕੰਮ ਛੋਟੇ ਲੱਕੂ ਲੋਕਾਂ ਦੇ ਛੋਟੇ ਛੋਟੇ ਪ੍ਰੇਮ ਮੋ ਨਾ ਵੱਡਾ ਬਣ ਛੱਪਰੀ 'ਚ ਰਹਿ ਕੇ ਵੀ ਵੱਡਾ ਪਿਆਰ ਕਰ ਛੋਟਾ ਜਿਹਾ ਹੋ ਕੇ ਵੀ ਵੱਡਾ ਪਿਆਰ ਕਰ ਵੱਡਾ ਬੰਦਾ ਇਹਦੇ ਨਾਲ ਹੁੰਦਾ ਕਈਆਂ ਨੂੰ ਗਰੀਬਾਂ ਦੇ ਦਿਲ ਵੱਟੇ ਨੇ ਕਈਆਂ ਨੂੰ ਇਸ ਤਰ੍ਹਾਂ ਕਈਆਂ ਦੇ ਕੋਲ ਪਿਆਰ ਬਹੁਤ ਹੁੰਦਾ ਹੈ। ਹਰੇਕ ਲਈ ਹੁੰਦਾ। ਰਿਸ਼ਤੇਦਾਰ ਜਿਹੜਾ ਅਜੇ ਉਹ ਬੜਾ ਪਿਆਰ ਮਿਲਿਆ ਮੈਨੂੰ ਇੱਥੋਂ। ਉਹਦਾ ਦੋਸਤ ਆ ਗਿਆ ਨਾਲ ਉਹ ਕਹਿੰਦਾ ਯਾਰ ਮੈਨੂੰ ਵੀ ਬਹੁਤ ਪਿਆਰ ਮਿਲਿਆ ਭੂਆ ਤੇ ਤੇਰੀ ਸੀ ਪਰ ਪਿਆਰ ਮੈਨੂੰ ਵੀ ਬਹੁ ਕਰਦੀ। ਫਿਰ ਕੋਈ ਹੋਰ ਫਰੈਂਡ ਆ ਗਿਆ ਕਹਿੰਦੇ ਮੈਨੂੰ ਵੀ ਉੱਥੋਂ ਬਹੁਤ ਪਿਆਰ ਮਿਲਿਆ। ਜਗਪਾਲ ਜੀ ਬਾਪੂ ਜੀ ਤੋਂ ਹਰੇਕ ਨੂੰ ਪਿਆਰ ਮਿਲਦਾ ਸੀ ਕਿ ਨਹੀਂ? ਹਰ ਕੋਲ ਜੇੜਾ ਮਰਜੀ ਐ ਜੀ ਲਿਮਟਲੈਸ ਮੈਂ ਪਿਆਰ ਕਰਦਾ ਅੱਗੇ ਨਾ ਖਲਾਰੋ ਕਿਸੇ ਨੂੰ ਅੱਗੇ ਨਾ ਖਲਾਰੋ ਬਸ ਮੈਂ ਪਿਆਰ ਕਰਦਾ ਅੱਗੇ ਨਾ ਖਲਾਰੋ ਵੇਖੋ ਸੂਰਜ ਕਹਿੰਦਾ ਮੈਂ ਰੌਸ਼ਨੀ ਦਿੰਦਾ ਕਿਨੂੰ ਲੋਕ ਦਰਖਤ ਕਹਿੰਦਾ ਮੈਂ ਆਕਸੀਜਨ ਦਿੰਦਾ ਜਿਹੜਾ ਮੈਨੂੰ ਪਾਣੀ ਪਾਉਂਦਾ ਉਹਨੂੰ ਨਹੀਂ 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 ਗਵਾਂਡੀਆਂ ਨੂੰ ਵੀ ਬਸ ਮੈਂ ਤੇ ਉੱਪਰ ਨੂੰ ਛੱਡ ਦੇਣਾ ਜਿੱਥੇ ਮਰਜ਼ੀ ਪਹੁੰਚ ਜਾਈ। ਇਦਾਂ ਹੀ ਅਸੀਂ ਕਹੋ ਅਸੀਂ ਪਿਆਰ ਦਿੰਨੇ। ਹਰੇਕ ਨੂੰ। ਅੱਗੇ ਨਾ ਖਲਾਰੋ ਕਿਸੇ ਨੂੰ ਜੇ ਨਜ਼ਾਰਾ ਲੈਣਾ ਜਿੰਦਗੀ ਦਾ। ਇਹ ਜਿਹੜਾ ਨੁਕਤਾ ਮੈਂ ਤੁਹਾਨੂੰ ਦੱਸ ਰਿਹਾ ਨਾ ਵੀਰੋ ਇਹ ਐਵੇਂ ਹੀ ਨਹੀਂ ਹੈ। ਇਹ ਪ੍ਰੈਕਟਿਸ ਕਰਨ ਦੀ ਲੋੜ ਹੈ ਦੀ। ਇਹਨੂੰ ਬਹੁਤ ਕਮਾਉਣਾ ਪੈਂਦਾ। ਇਹਦੀ ਬੜੀ ਪ੍ਰੈਕਟਿਸ ਕਰਨੀ ਪੈਂਦੀ। ਫਿਰ ਪੱਕਦਾ। ਗੱਲਾਂ ਨਾਲ ਤੇ ਇੱਥੇ ਤੁਸੀਂ ਕਹਿ ਰਹੇ ਆਂ ਵੀ ਆਹਾ ਆਹ ਇੱਥੋਂ ਬਾਹਰ ਉੱਠੋ ਉਹ ਉੱਥੇ ਕੋਈ ਮੜਾ ਜਾ ਕੋਈ ਤੇ ਕੂਣੀ ਮਾਰਦੀ ਨਾ ਕਿਸੇ ਨੇ ਫੇਰ ਵੇਖੀ ਪਿਆਰ ਨਿਕਲਦਾ ਤੇਰੇ ਅੰਦਰਾ ਵਰਨਾ ਹੋਇਆ ਸਿੱਧਾ ਹੋ ਕੇ ਤੁਰ ਪੈ ਕਿਉਂ ਖੁਰਬੱਟੇ ਨੇ ਐ ਬੋਲਣਾ ਤਾਂ ਐਂ ਬੋਲਦੇ ਨੇ ਸੀ ਮੈਂ ਮਿੱਠਾ ਬੋਲਦਾ ਹਰੇਕ ਨਾਲ ਮੈਂ ਪਿਆਰ ਕਰਦਾ ਸਭ ਨੂੰ ਨਾ ਨਾ ਦੇ ਉੱਥੇ ਕੋਈ ਸਭ ਨੂੰ ਗਏ ਅਗੇ ਨਾਮ ਨਾ ਦੇ ਪੋਤੇ ਦਾ ਪੋਤੀ ਦਾ ਪੁੱਤ ਦਾ ਸਭ ਨੂੰ ਗਏ ਸਭ ਜੋ ਦਿਸੈ ਸੋ ਤੇਰਾ ਰੂਪ ਇਹ ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਹੁੰਦੀ ਹੈ ਦੁਨੀਆ ਦੀ ਦ੍ਰਿਸ਼ਟੀ ਹੈ ਦੁਨਿਆਵੀ ਦ੍ਰਿਸ਼ਟੀ ਵਿੱਚ ਜੋ ਮੇਰਾ ਰਿਸ਼ਤੇਦਾਰ ਹੈ ਮੇਰਾ ਪਰਿਵਾਰ ਹੈ ਬਸ ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਵਿੱਚ ਸਾਰਿਆਂ 'ਚ ਬ੍ਰਹਮ ਹੈ ਮੈਨੂੰ ਸਾਰਿਆਂ 'ਚ ਫੀਲ ਹੁੰਦਾ ਮੈਨੂੰ ਤੂੰ ਦਿਸਦਾ ਗੁਰ ਹੈ ਦਿਖਾਇਓ ਲੋਇਣਾ ਇਤਹ ਉਤਹ ਘਟ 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 ਤੂੰ ਹੀ ਤੂੰ ਹੀ ਮੋਹਿਤ ਮੈਂ ਗੁਰੂ ਨਾਨਕ ਨੂੰ ਇੰਨਾ ਪਿਆਰ ਕਰਦਾ ਮੈਨੂੰ ਹਰੇਕ 'ਚੋਂ ਗੁਰੂ ਨਾਨਕ ਦਿਸਦਾ ਮੈਨੂੰ ਕਲਗੀਆਂ ਵਾਲਾ ਹਰੇਕ 'ਚੋਂ ਦਿਸਦਾ ਮੈਨੂੰ ਰੱਬ ਸਾਰਿਆਂ 'ਚੋਂ ਹੀ ਦਿਸਦਾ ਪਿਆਰ ਨੂੰ ਵੱਡਾ ਕਰੋ ਲਿਮਟਲੈਸ ਨਰਦਿਓ ਅੱਜ ਤੋਂ ਬਾਅਦ ਕੀ ਕਹਿਣਾ ਮੈਂ ਪਿਆਰ ਕਰਦਾ ਸੂਰਜ ਕਹਿੰਦਾ ਮੈਂ ਰੋਸ਼ਨੀ ਦੇਣਾ ਜਿਹੜਾ ਮਰਜ਼ੀ ਲੈ ਲੇ ਹੁਣ ਆਪਾਂ ਪਤਾ ਕੀ ਕਹੀਏ ਮੈਂ ਪਿਆਰ ਕਰਦਾ ਜਿਹੜਾ ਮਰਜ਼ੀ ਮੇਰੇ ਕਲਾਵੇ 'ਚ ਆਏਗਾ ਨੇੜੇ ਆਏਗਾ ਉਹ ਪਿਆਰ ਲਏਗਾ ਸੂਰਜ ਦੇ ਸਾਹਮਣੇ ਜਿਹੜਾ ਜਾਏਗਾ ਰੋਸ਼ਨੀ ਲਏਗਾ ਸੂਰਜ ਨਹੀਂ ਉੱਥੇ ਕਹਿੰਦਾ ਵੀ ਮੈਂ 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 ਤੈਨੂੰ ਰੋਸ਼ਨੀ ਨਹੀਂ ਦੇਣੀ ਕਹਿੰਦੇ ਬਾ ਤੂੰ ਬਾਹਰ ਆ ਜਾ ਮੇਰੇ ਸਾਹਮਣੇ ਆ ਜਾ ਕਮਰੇ 'ਚੋਂ ਨਿਕਲ ਮੈਂ ਤੈਨੂੰ ਰੋਸ਼ਨੀ ਦਊਂ ਮੈਂ ਕਹਿੰਦਾ ਮੈਂ ਪੈਣਾ ਛੱਪੜ ਤੇ ਵੀ ਪੈਣਾ ਸਮੁੰਦਰ ਤੇ ਵੀ ਪੈਣਾ ਮੈਂ ਪੈਣਾ ਬੱਦਲ ਨੇ ਵਰਖਾ ਕਰ ਦੇਣੀ ਹੈ ਮੈਲ ਤੇ ਵੀ ਗਰੀਬ ਦੀ ਛੱਪਰੀ ਤੇ ਵੀ ਉਹਦਾ ਲਿਮਟਲੈਸ ਤੇ ਜਦਨ ਤੁਸੀਂ ਰੱਬ ਸੂਰਜ ਵਾਂਗੂ ਲੱਗ ਪੈਣਾ ਕਰਨ ਬੱਦਲ ਵਾਂਗੂ ਕਰਨ ਲੱਗ ਪਏ ਦਰਖਤ ਵਾਂਗੂ ਕਰਨ ਲੱਗ ਪਏ ਉਦਨ ਤੁਸੀਂ ਨੇਚਰ ਵਰਗੀ ਜਿਦਨ ਨੇਚਰ ਬਣਾ ਲਈ ਨੇਚਰ ਵਰਗੀ ਨੇਚਰ ਬਣਾ ਲਈ ਉਦਨ ਤੁਸੀਂ ਰੱਬ ਬਣ ਜੇ ਜਿਨ੍ਹਾਂ ਨਾ ਬਿਸਰੈ ਨਾਮ ਸੇਕਨੇਹਿਆ ਭੇਦ ਨਾ ਜਾਣੋ ਮੂਲ ਸਾਈਂ ਜੇ ਕਹਿੰਦੇ ਫਰਕ ਨਾ ਸਮਝੋ ਰੱਬ ਵੀ ਨੇ ਲਿਮਟਲੈਸ ਪਿਆਰ ਕਰਨ ਵਾਲਾ ਕਰਨ ਵਾਲੇ ਵਿੱਚ ਤੇ ਲਿਮਟਲੈਸ ਰੌਸ਼ਨੀ ਦੇਣ ਵਾਲੇ ਸੂਰਜ ਵਿੱਚ ਕੋਈ ਫਰਕ ਨਹੀਂ ਇਹ ਦੋਵੇਂ ਉਹ ਨੇ ਜਿਹੜੇ ਅਨ ਕੰਡੀਸ਼ਨਲ ਲਵ ਕਰਦੇ ਨੇ ਡਿਮਾਂਡ ਵੀ ਨਹੀਂ ਕੋਈ ਵਾਪਸ ਵੀ ਨਹੀਂ ਇੱਛਾ ਰੱਖਦੇ ਵੀ ਰਿਟਰਨ ਨਹੀਂ ਹੋਵੇ ਮੋੜ ਵੀ ਤੂੰ ਐਦਾਂ ਦੇ ਲੈ ਬੜਾ ਕਮਾਲ ਦਾ ਨੁਕਤਾ ਇਹਨੂੰ ਸਮਝੋ ਇਹਨੂੰ ਫੇਰ ਸੁਣਿਓ ਇਹਦੇ ਤੇ ਵਰਕ ਕਰਿਓ ਆਪਣੇ ਪਿਆਰ ਨੂੰ ਡੱਬੀਆਂ ਚ ਬੰਦ ਨਾ ਕਰੋ ਐਡਾ ਛੋਟਾ ਨਹੀਂ ਤੇਰੇ ਪੋਤੇ ਲਈ ਐ ਬਸ ਤੇਰੀ ਪੋਤੀ ਲਈ ਐ ਤੇਰੇ ਪੁੱਤ ਲਈ ਐ ਨਾ ਨਾ ਸਭ ਲਈ ਤੇ ਮੁੱਕਦਾ ਨਹੀਂ ਵੀਰੋ ਪਿਆਰ ਵੀ ਕਿਤੇ ਮੁੱਕਦਾ ਹੈ ਇੰਨਾ ਕੁ ਹੁੰਦਾ ਵੇ ਇਦੂ ਬਾਦ ਮੁੱਕ ਜਾਂਦਾ ਨਾ ਨਾ ਇਹ ਮੁੱਕਦਾ ਨਹੀਂ ਇਹ ਤੇ ਚਸ਼ਮਾ ਹੈ ਜਿੰਨਾ ਤੂੰ ਕੱਢੀ ਜਾਣਾ ਇਹਨੇ ਹੋਰ ਆ ਜਾਣਾ ਤੂੰ ਅੱਜ ਗਵਾਂਢੀ ਦੇ ਬੱਚੇ ਨੂੰ ਪਿਆਰ ਕਰ ਅੰਦਰੋਂ ਕੱਲ ਨੂੰ ਦੂਜੇ ਗਵਾਂਢੀ ਵਾਰੀ ਹੋਰ ਆ ਜਾਣਾ ਉਹਦੇ ਦੋਸਤ ਲਈ ਹੋਰ ਆ ਜਾਣਾ 100 ਬੰਦਾ ਮਿਲੇਗਾ 100 ਲਈ ਆ ਜਾਣਾ 1000 ਮਿਲੇਗਾ 1000 ਲਈ ਆ ਜਾਣਾ ਲੱਖ ਬੰਦਾ ਤੇਰੀ ਜ਼ਿੰਦਗੀ ਚ ਆ ਗਿਆ ਤੇਰੇ ਲਈ ਤੇਰੇ ਕੋਲ ਲੱਖ ਜੋਗਾ ਵੀ ਆ ਜਾਣਾ ਤੇ ਇੱਕ ਗੱਲ ਹੋਰ ਸਮਝ ਲਓ ਨਫ਼ਰਤ ਕਰ ਗਵਾਂਡੀ ਨਾਲ ਆ ਜਾਣੀ ਹੋਰ ਕਰ ਹੋਰ ਆ ਜਾਣੀ ਹੋਰ ਕਰ ਹੋ ਰਹਾ ਹੈ ਇਹ ਵੀ ਨਹੀਂ ਮੁੱਕਦੀ ਨਾ ਨਫ਼ਰਤ ਮੁੱਕੇ ਨਾ ਗੁੱਸਾ ਮੁੱਕੇ ਤੇ ਨਾ ਹੀ ਪਿਆਰ ਮੁੱਕੇ ਮੁਕਤ ਸਮਝਾਈ ਇਹਦੇ ਚ ਕੀ ਕਹਿੰਦੇ ਨੇ ਉਪਜੀਵ ਪ੍ਰੀਤ ਪ੍ਰੇਮ ਰਸ ਚਾਉ ਮੇਰੇ ਅੰਦਰ ਪ੍ਰੇਮ ਉਹ ਪੈਦਾ ਹੋ ਗਿਆ